ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਅਸੀਂ ਕਈਆਂ ਦਿਨਾਂ ਦਾ ਕਹਿ ਰਹੇ ਸੀ, ਹਿਮਾਚਲ ਵਾਲਿਆਂ ਨੂੰ ਵੀ ਕਹਿ ਰਹੇ ਸੀ ਵੀ ਬਾਈ ਬਾਜ ਆ ਜਾਓ, ਬਾਜ ਆ ਜਾਓ, ਪਰ ਆਇਆ ਨਹੀਂ ਕਰਦੇ। ਮੈਂ ਹੁਣ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਲੱਗਾ ਕਰਨਾ ਕਿ ਵੀਰੋ, ਐਦਾਂ ਇਹਨਾਂ ਟਲਣਾ ਨਹੀਂ। ਆਹ ਰਾਤ ਦੀਆਂ ਫੇਰ ਆਹ ਦੋ ਤਿੰਨ ਘਟਨਾਵਾਂ ਜਿਹੜੀਆਂ ਮੇਰੇ ਕੋਲ ਵੀਡੀਓ ਆਈਆਂ। ਸੋ ਇਹ ਕੰਮ ਵਧ ਰਹੇ ਨੇ, ਘਟ ਨਹੀਂ ਰਹੇ, ਕਿਉਂਕਿ ਪਤਾ ਨਹੀਂ ਇਹਨਾਂ ਨੂੰ ਕੀ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਨਿਊਜ਼ ਤੇ ਚੱਲ ਰਹੀ ਸੀ, ਉਹਦੇ ਵਿੱਚ ਸਿੱਧਾ ਸਿੱਧਾ ਟਾਰਗੇਟ ਪੰਜਾਬੀਆਂ ਨੂੰ ਕੀਤਾ ਜਾ ਰਿਹਾ। ਤੇ ਉਹਦੇ ਵਿੱਚ ਪੱਤਰਕਾਰ ਵੀਰ ਨੇ ਦੱਸਿਆ ਵੀ ਹੈਗਾ, ਉਹਨੇ ਉੱਥੇ ਇੰਟਰਵਿਊਆਂ ਲਈਆਂ, ਉਹਨੇ ਦੱਸਿਆ ਵੀ ਹੈਗਾ ਵੀ ਇਹ ਬਿਲਕੁਲ ਜੋ ਵੀ ਇਹ ਹੋਇਆ ਕਰਦਾ, ਇਹ ਕੰਗਣਾ ਰਣਾਵਤ ਕਰਕੇ ਹੋਇਆ ਕਰਦਾ। ਸੋ ਦੇਖੋ, ਅਸੀਂ ਕਿਸੇ ਤੋਂ ਘੱਟ ਨਹੀਂ। ਪੰਜਾਬੀ ਪੰਜਾਬੀਅਤ ਤੇ ਪੰਜਾਬੀ ਜਿਹੜੇ ਆ ਨਾ, ਇਹ ਆਪਣੀ ਪਹਿਲ ਤੇ ਕਰਦੇ ਨਹੀਂ ਹੈਗੇ ਤੇ ਦੂਜ ਅਸੀਂ ਛੱਡਦੇ ਨਹੀਂ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਦੇਖੋ, ਸਿਰ ਦੇ ਉੱਤੋਂ ਪਾਣੀ ਟੱਪ ਚੁੱਕਾ। ਹੁਣ ਯਾਰ ਕਿੰਨਾ ਕੁ ਚਿਰ ਸਾਡੇ ਲੋਕ ਜਾ ਕੇ, ਇੱਕ ਤਾਂ ਅਸੀਂ ਪੈਸੇ ਵਟਾਉਂਦੇ ਆ ਉੱਥੇ ਜਾ ਕੇ, ਜਿੰਨਾ ਵੀ ਦੇ ਲਓ ਕਿ ਕੋਈ ਲੱਖਾਂ ਦੇ ਹਿਸਾਬ ਨਾਲ ਪੈਸਾ ਜਿਹੜਾ ਇਹ ਟੂਰਿਸਟ ਇਹਨਾਂ ਨੂੰ ਦੇ ਰਿਹਾ। ਜੇ ਅਸੀਂ ਐਂਟਰ ਵੀ ਹੁੰਦੇ ਹਾਂ ਹਿਮਾਚਲ ਦੇ ਵਿੱਚ, ਤਾਂ ਵੀ ਅਸੀਂ ਪਰਚੀ ਕਟਾ ਕੇ, ਟੈਕਸ ਪੇ ਕਰਕੇ ਫਿਰ ਇਹਨਾਂ ਉੱਥੇ ਜਾਂਦੇ ਹਾਂ। ਪਰ ਇਹਨਾਂ ਲੋਕਾਂ ਨੂੰ ਪਤਾ ਨਹੀਂ ਯਾਰ ਕਿਆ ਹਿਸਾਬ ਕਿਤਾਬ ਹੈ, ਜਾਂ ਤੇ ਇਹ ਥੋੜ੍ਹੇ ਜਿਹੇ ਹੰਕਾਰ ਗਏ ਆ ਵੀ ਚਲੋ ਚਾਰ ਫੈਕਟਰੀਆਂ ਇਹਨਾਂ ਦੇ ਕੋਲ ਕੀ ਆ ਗਈਆਂ, ਇਹ ਲੋਕ ਹੰਕਾਰ ਗਏ। ਪਰ ਮੈਂ ਇੱਕ ਬੇਨਤੀ ਕਰਦੇ ਹਾਂ, ਦੇਖੋ, ਸਾਡਾ ਨਹੁੰ ਮਾਸ ਦਾ ਰਿਸ਼ਤਾ, ਜਿੱਦਾਂ ਕਹਿੰਦੇ ਹੁੰਦੇ ਆ, ਚਾਹੇ ਹਿੰਦੂ ਬਰਾਦਰੀ ਹੋਵੇ, ਚਾਹੇ ਮੁਸਲਮਾਨ ਭਾਈਚਾਰਾ ਹੋਵੇ, ਚਾਹੇ ਸਿੱਖ ਹੈ, ਪਰ ਅਸੀਂ ਨਹੀਂ ਚਾਹੁੰਦੇ ਯਾਰ ਵੀ ਕਿਸੇ ਨਾਲ ਕੋਈ ਇੱਦਾਂ ਦਾ ਵਿਤਕਰਾ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਵੇ। ਪਰ ਅਸੀਂ ਕੰਗਣਾ ਰਣਾਵਤ ਨੂੰ ਚੇਤਾਵਨੀ ਜ਼ਰੂਰ ਦਿੰਦੇ ਹਾਂ ਵੀ ਤੂੰ ਉਹ ਦਿਨ ਭੁੱਲ ਗਈ ਜਿੱਦਣ ਤੂੰ ਮਾਫੀਆਂ ਮੰਗਦੀ ਫਿਰਦੀ ਸੀ। ਪਰ ਅਸੀਂ ਤੈਨੂੰ ਇੱਕ ਬੇਨਤੀ ਕਰ ਦਈਏ, ਜਿੱਦਣ ਕਿਤੇ ਹੁਣ ਡਿੱਕੇ ਚੜ੍ਹ ਗਈ ਸਾਡੇ, ਅਸੀਂ ਕਿਰਤੀ ਕਿਸਾਨ ਮੋਰਚੇ ਤੋਂ ਹੈ, ਜਿੱਦਣ ਕਿਤੇ ਸਾਡੇ ਡਿੱਕੇ ਚੜ੍ਹ ਗਈ, ਤੂੰ ਪਛਤਾਏਂਗੀ। ਅਸੀਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗਵਾ ਕੇ ਛੱਡਾਂਗੇ, ਵਿਦ ਆਲ ਇੰਡੀਆ the media ਲਿਆ ਕੇ ਅਸੀਂ, ਕਿਉਂਕਿ ਇਹ ਲੋਕ ਜਿਹੜੇ ਘਟੀਆ ਅਨਸਰ ਹੈ ਨਾ, ਇਹਨਾਂ ਨੂੰ ਕੋਈ ਹੈ ਨਹੀਂ, ਆਪਣੀ ਇੱਜ਼ਤ ਨਾਲ ਕੋਈ ਨਹੀਂ ਹੈ। ਇਹਨਾਂ ਨੂੰ ਸਿਰਫ ਇਹ ਹੈ ਪੈਸੇ ਬਣਨੇ ਚਾਹੀਦੇ ਆ ਕਿਤੇ ਨਾ ਕਿਤੇ, ਇਹਨਾਂ ਨੂੰ ਸਿਕਿਉਰਟੀਆਂ ਮਿਲਣੀਆਂ ਚਾਹੀਦੀਆਂ, ਕਿਉਂਕਿ ਇਹ ਭੁੱਖੇ ਹੀ ਇਹਨਾਂ ਦੋ ਚੀਜ਼ਾਂ ਦੇ ਹੈਗੇ ਆ। ਪਰ ਸਾਡੀ ਕੌਮ ਆਪਣੀ ਸਿਕਿਉਰਟੀ ਕਰਨੀ ਆਪ ਜਾਣਦੀ ਆ। ਅਸੀਂ ਤੇ ਬੇਨਤੀ ਕਰਦੇ ਆ, ਪਹਿਲੀ ਗੱਲ ਤੇ ਹਿਮਾਚਲ ਘੁੰਮਣਾ ਜਾਓ ਹੀ ਨਾ ਯਾਰ। ਸਾਡੇ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਇੱਦਾਂ ਦੀਆਂ ਟੂਰਿਸਟ ਪਲੇਸ ਬਣੇ ਹੋਏ ਆ, ਚਾਹੇ ਆਹ ਨਵਾਂ ਸ਼ਹਿਰ ਦੇ ਲਾਗੇ ਵੀ ਹੈਗਾ, ਬਹੁਤ ਵਧੀਆ ਆਬਾਦੀਆਂ ਬਣੀਆਂ ਹੋਈਆਂ, ਪਹਾੜੀ ਏਰੀਆ ਘੁੰਮਣ ਨੂੰ, ਜਿੱਥੇ ਮਰਜ਼ੀ ਘੁੰਮੋ ਯਾਰ। ਜਿਹੜਾ ਤੁਸੀਂ ਇਹਨਾਂ ਨੂੰ ਪੈਸਾ ਦੇ ਰਹੇ ਜੇ, ਆਪਣੇ ਪੰਜਾਬ ਦੇ ਖਾਤੇ ਦੇ ਵਿੱਚ ਪਵਾਓ। ਇੱਥੇ ਸਾਡੇ ਪੰਜਾਬ ਦਾ ਪੈਸਾ ਅਸੀਂ ਇਹਨਾਂ ਨੂੰ ਲੁਟਾਉਂਦੇ ਆ।
ਕਿਉਂ ਸਾਡੇ ਇੱਥੇ ਹੋਟਲ ਨਹੀਂ ਹੈਗੇ? ਕਿਉਂ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਕੋਈ ਦਰਿਆ ਨਹੀਂ ਵਗਦਾ? ਜਿੱਥੇ ਮਰਜ਼ੀ ਬੈਠੋ, ਦਰਿਆਵਾਂ ਦੇ ਕੰਢੇ ਤੇ ਆਓ ਜਾਓ, ਹੈਂ, ਕੋਈ ਪੈਸਾ ਨਹੀਂ ਦੇਣਾ। ਇਹਨਾਂ ਨਾਲੋਂ ਵਧੀਆ ਸਾਡੇ ਇੱਥੇ ਵਾਤਾਵਰਨ ਹੈ, ਵਧੀਆ ਦਰਿਆ ਏ, ਵਧੀਆ ਨਹਿਰਾਂ ਸਾਡੀਆਂ। ਮੈਂ ਤੁਹਾਨੂੰ ਬਾਰ-ਬਾਰ ਅਪੀਲ ਕਰਦਾ, ਕਿਉਂਕਿ ਸਰਕਾਰਾਂ ਬਣਾ ਹੀ ਨਹੀਂ ਰਹੀਆਂ। ਸਾਡੇ ਅਨੰਦਪੁਰ ਪੰਜਾਬ ਦੇ ਵਿੱਚ, ਅਨੰਦਪੁਰ ਕੀਰਤਪੁਰ ਦੀ ਧਰਤੀ ਤੇ ਟੂਰਿਸਟ ਪਲੇਸ ਬਣੇ ਤਾਂ ਇਹਨਾਂ ਸਾਡੇ ਭਰਾਵਾਂ ਨੂੰ ਹਿਮਾਚਲ ਜਾਣ ਦੀ ਲੋੜ ਹੀ ਕੋਈ ਨਹੀਂ ਹੈ। ਪਰ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਟੂਰਿਸਟ ਪਲੇਸ ਬਣਾਓ ਤੁਸੀਂ। ਜਿਹੜਾ ਪੈਸਾ ਹਿਮਾਚਲ ਜਾ ਰਿਹਾ, ਉਹ ਕਿਉਂ ਨਹੀਂ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਹਿੰਦਾ? ਸਾਡੇ ਲੋਕ ਛਿੱਤਰ ਵੀ ਖਾਂਦੇ ਆ, ਫਿਰ ਵੀ ਅਸੀਂ ਜਾ ਕੇ ਇਹਨਾਂ ਲੋਕਾਂ ਨੂੰ ਪੈਸਾ ਜਿਹੜਾ ਉਹ ਦੇ ਰਹੇ ਆ, ਪੇ ਕਰ ਰਹੇ ਆ, ਚਾਹੇ ਹੋਟਲਾਂ ਥਰੂ ਹੋਵੇ, ਚਾਹੇ ਘੁੰਮਣ ਫਿਰਨ ਦਾ ਥਰੂ ਹੋਵੇ, ਚਾਹੇ ਕੋਈ ਉੱਥੇ ਕੋਈ ਚਿੜੀਆ ਘਰ ਦੇਖਣ ਦੀ। ਸਾਡੇ ਪੰਜਾਬ ਦੇ ਵਿੱਚ ਕਿਆ ਮੁੱਕਿਆ ਵਾ ਯਾਰ? ਕਿੰਨੇ ਗੁਰਧਾਮ ਹੈ, ਕਿਤੇ ਦਰਸ਼ਨ ਮੇਲੇ ਕਰੋ, ਦਰਬਾਰ ਸਾਹਿਬ ਚਲ ਜਾਓ ਯਾਰਾ, ਹੋਰ ਕਿਸੇ ਕੰਟਰੀ ਚਲ ਜਾਓ ਤੁਸੀਂ ਘੁੰਮਣ ਫਿਰਨ ਜਾਣਾ ਤੇ। ਜ਼ਰੂਰੀ ਅਸੀਂ ਉੱਥੇ ਜਾਣਾ ਜਿੱਥੇ ਨਫ਼ਰਤ ਦੀ ਰਾਜਨੀਤੀ ਹੋਵੇ? ਕਿਉਂਕਿ ਇਹਨਾਂ ਲੋਕਾਂ ਦੀ ਇੱਜ਼ਤ ਤੇ ਹੈ ਨਹੀਂ। ਪਰ ਅਸੀਂ ਅਣਖੀ ਕੌਮ ਹੈ ਪੰਜਾਬੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ। ਪਹਿਲੀ ਗੱਲ ਤਾਂ ਤੁਹਾਨੂੰ ਕਿਤੇ ਵੀ ਕੋਈ ਐਦਾਂ ਦਾ, ਅਨੰਦਪੁਰ ਸਾਹਿਬ ਤੋਂ ਲੈ ਕੇ ਮਨਾਲੀ ਤੱਕ ਵੀ ਤੁਹਾਨੂੰ ਕੋਈ ਐਦਾਂ ਦੀ ਘੇਰਾ ਕਰਾਈ ਹੁੰਦੀ ਹੈ ਤੇ ਸਾਨੂੰ ਜਦੋਂ ਮਰਜ਼ੀ ਰਿੰਗ ਮਾਰਿਓ। ਸਾਡਾ ਨੰਬਰ ਹੈ 94783 84039, ਅਸੀਂ ਪਹੁੰਚਾਂਗੇ ਤੁਹਾਡੇ ਕੋਲ। ਅਸੀਂ ਟਾਈਮ ਦਿਆਂਗੇ 2-4 ਦਿਨਾਂ ਦੇ ਵਿੱਚ ਅਸੀਂ, ਜੇ ਇਹ ਨਾ ਘਟਨਾਵਾਂ ਰੁਕੀਆਂ, ਅਸੀਂ ਇੱਥੇ ਮੇਨ ਰੋਡ ਹਾਈਵੇ ਬੰਦ ਕਰਾਂਗੇ। ਹਿਮਾਚਲ ਦੀ ਗੱਡੀ ਆਉਣ ਸਾਰੀ ਬੰਦ ਰੱਖਾਂਗੇ ਅਸੀਂ। ਇੱਕ ਅੱਧਾ ਘੰਟਾ ਕਿਤੇ ਹਿਮਾਚਲ ਦੀ ਗੱਡੀ ਬੰਦ ਕਰ ਦਈਏ, ਚੀਕਾਂ ਨਿਕਲ ਜਾਂਦੀਆਂ ਇਹਨਾਂ ਦੀਆਂ ਚੀਕਾਂ। ਪਰ ਅਸੀਂ ਮੰਨਣ ਵਾਲੇ ਨਹੀਂ। ਅਸੀਂ ਪਹਿਲਾਂ ਵੀ ਕਿਹਾ, ਸਾਡੀ ਕਿਰਤੀ ਕਿਸਾਨ ਮੋਰਚਾ ਯੂਨੀਅਨ ਐਸੀ ਹੈ ਨਾ, ਅਸੀਂ ਮਾਫੀਆਂ ਤੋਂ ਬਿਨਾਂ ਘੱਟ ਫਿਰ ਗੱਲ ਨਹੀਂ ਕਰਦੇ। ਪਰ ਅਸੀਂ ਬਾਰ-ਬਾਰ ਤੁਹਾਨੂੰ ਅਪੀਲ ਕਰਦੇ ਹਾਂ ਵੀ ਇੱਦਾਂ ਦੀਆਂ ਹਰਕਤਾਂ ਤੋਂ ਬਾਜ਼ ਆਵੇ, ਪ੍ਰਸ਼ਾਸਨ ਜਾਗੇ। ਸੀਐਮ ਕਿੱਥੇ ਗਿਆ? ਸਾਡੇ ਜਿਹੜੇ ਬਾਹਰੋਂ ਵੀਰ ਆ ਰਹੇ, ਉਹ ਘੁੰਮਣ ਜਾ ਰਹੇ ਨੇ, ਸਪੈਨਿਸ਼ ਨਾਲ ਗੋਰੀ ਆ ਰਹੀ ਆ, ਉਹਦੀਆਂ ਕੁੱਟਮਾਰ ਹੁੰਦੀ ਆ, ਬਾਹਾਂ ਤੱਕ ਤੋੜੀਆਂ ਜਾਂਦੀਆਂ ਤੇ ਇਹ ਲੋਕ ਫਿਰ ਸ਼ਾਂਤ ਬੈਠੇ ਹੋਏ ਆ ਯਾਰ। ਪਤਾ ਨਹੀਂ ਕੀ ਸੋਚਦੇ ਆ, ਕੀ ਨਹੀਂ। ਪਰ ਜੇ ਇਹ ਬਾਜ਼ ਨਾ ਆਏ, 2-3 ਦਿਨਾਂ ਦੇ ਵਿੱਚ ਅਸੀਂ ਕਾਲ ਦਿਆਂਗੇ ਤੁਹਾਨੂੰ। ਅਸੀਂ ਤਾਂ ਕਰਕੇ ਵੀਡੀਓ ਪਾਈ ਆ ਵੀ ਜਿੱਦਣ ਦੀ ਵੀ ਅਸੀਂ ਕਾਲ ਦਾਂਗੇ ਤੁਹਾਨੂੰ, ਉਦਣ ਮੇਰਾ ਵੀਰ ਸਾਰੇ ਹੁੰਮ ਹੁਮਾ ਕੇ ਕੀਰਤਪੁਰ ਸਾਹਿਬ ਪਹੁੰਚਿਓ। ਜਿਹੜੇ ਅਣਖੀ ਹੋਏ, ਦਰਦ ਰੱਖਦੇ ਹੋਏ ਪੰਜਾਬ ਦਾ, ਉਹਨਾਂ ਵੀਰਾਂ ਦਾ ਬਦਲਾ ਲੈਣ ਦੀ ਖਾਤਰ ਆਪਾਂ ਇਹ ਰੋਡ ਜਿਹੜਾ ਬੰਦ ਕਰਾਂਗੇ, ਤਾਂ ਕਿ ਇਹਨਾਂ ਦੀਆਂ ਨਾਸਾਂ ਦੇ ਵਿੱਚ ਧੂੰ ਦੇ ਦਾਂਗੇ ਕਰਾਂ ਕਰਕੇ। ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਕਿਸੇ ਪੰਜਾਬੀ ਨੂੰ ਕੁੱਟਮਾਰ ਕੀਤੀ ਜਾਂਦੀ ਹੈ। ਜਾਂ ਤੇ ਯਾਰ ਪੰਜਾਬੀ ਕੋਈ ਉੱਥੇ ਕੋਈ ਗੁੰਡਾਗਰਦੀ ਕਰਦਾ ਹੋਵੇ ਤੇ ਫਿਰ ਵੀ ਹੈ। ਵਿਚਾਰੇ ਜਾਂਦੇ ਆ ਗੁਰਦੁਆਰਿਆਂ 'ਚ ਕਮਰੇ ਲੈ ਕੇ, ਮਣੀਕਰਨ ਸਾਹਿਬ ਸੌਂ ਜਾਂਦੇ ਆ, ਸਵੇਰ ਨੂੰ ਉੱਠਦੇ ਆ ਤੇ ਉਹਨਾਂ ਦੇ ਮੋਟਰਸਾਈਕਲ ਭੰਨੇ ਜਾਂਦੇ ਆ, ਬੁਰੀ ਤਰ੍ਹਾਂ ਉਹਨਾਂ ਦਾ ਨੁਕਸਾਨ ਕੀਤਾ ਜਾਂਦਾ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਆ। ਇਹ ਕੋਈ ਚੰਗੀਆਂ ਗੱਲਾਂ ਨਹੀਂ। ਅਸੀਂ ਉਹਨਾਂ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਇਹ ਜਿਹੜੇ ਗੰਦੇ ਅਨਸਰ ਹੈ, ਇਹਨਾਂ ਤੇ ਤੁਸੀਂ ਨੱਥ ਪਾਓ।
ਸੋ ਅਸੀਂ ਤੇ ਬੇਨਤੀ ਕਰਦੇ ਹਾਂ ਵੀ ਬਾਰ-ਬਾਰ ਪੰਜਾਬ ਸਰਕਾਰ ਨੂੰ ਵੀ ਕਰਦੇ ਹਾਂ, ਕਿਉਂ ਨਹੀਂ ਪੰਜਾਬ ਸਰਕਾਰ ਯਾਰ ਸਾਡੇ ਬਾਰੇ ਸੋਚ ਰਹੀ? ਕਿਉਂ ਨਹੀਂ ਪੰਜਾਬ ਸਰਕਾਰ ਉਹ ਹਿਮਾਚਲ ਵਾਲੇ ਸੀਐਮ ਨਾਲ ਗੱਲ ਕਰਦੀ? ਕੱਲ੍ਹ ਚਰਨਜੀਤ ਚੰਨੀ ਨੇ ਫੋਨ ਲਾਇਆ ਸੀ ਤੇ ਉਹ ਕਹਿੰਦਾ ਸੀ ਮੇਰੀ ਨੌਲੇਜ 'ਚ ਨਹੀਂ, ਸੀਐਮ ਕਹਿ ਰਿਹਾ ਸੀ ਹਿਮਾਚਲ ਵਾਲਾ ਵੀ ਮੇਰੀ ਨੌਲੇਜ 'ਚ ਨਹੀਂ, ਮੈਂ ਕਾਰਵਾਈ, ਮੈਂ ਹੁਣੇ ਪੁੱਛਗਿੱਛ ਕਰਦਾ। ਕਿਉਂ ਨਹੀਂ ਯਾਰ ਪਤਾ? ਉੱਥੇ ਤੇ ਕਿਸੇ ਕੰਗਨਾ ਰਣੌਤ ਦਾ ਕੁੱਤਾ ਖੁੱਲ੍ਹ ਦੇਵੇ, ਕੁੱਤੇ ਨੂੰ ਟੱਟੀ ਆ ਜੇ ਤੇ ਸਾਰਾ ਪ੍ਰਸ਼ਾਸਨ ਹਿਮਾਚਲ ਦਾ ਉਹਦੇ ਹੱਕ 'ਚ ਲੱਗ ਜਾਂਦਾ ਵੀ ਇਹਨੂੰ ਰੱਸੀ ਫੜ ਕੇ ਬਾਹਰ ਕਰੋ ਜੀ, ਇਹਨੂੰ ਕਿਤੇ ਅੰਦਰ ਲੈਟਰਿੰਗ ਨਾ ਕਰ ਦੇਵੇ। ਤੇ ਕੀ ਸਾਡੇ ਬੰਦੇ ਦੀ ਇੰਨੀ ਕੁੱਟਮਾਰ ਹੋ ਰਹੀ ਹੈ, ਹੁਣ ਸੀਐਮ ਸੁੱਤਾ ਪਿਆ ਯਾਰ ਉੱਥੋਂ ਦਾ? ਕੀ ਕਰ ਰਿਹਾ ਸੀਐਮ ਹਿਮਾਚਲ ਦਾ ਭਾਈ? ਮੈਂ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਵੀ ਭਾਈ ਸਾਡੇ ਮੰਤਰੀ ਸਾਹਿਬ ਆ ਹਰਜੋਤ ਸਿੰਘ ਬੈਂਸ, ਕਿਉਂਕਿ ਸਾਡਾ ਹਿਮਾਚਲ ਦੇ ਨਾਲ ਬਿਲਕੁਲ ਕੀਰਤਪੁਰ ਏਰੀਆ ਹੈ ਸਾਡਾ, ਸਾਡੇ ਮੰਤਰੀ ਸਾਹਿਬ ਹੈ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨਾਂ ਨਾਲ ਰਾਬਤਾ ਕਰੋ। ਜਿੰਨੀ ਵੀ ਕੁੱਟਮਾਰ ਹੋ ਰਹੀ ਹੈ, ਇਹਨਾਂ ਨਾਲ ਰਾਬਤਾ ਕਰਾ ਕੇ ਉਹਨਾਂ ਤੇ ਕਿਉਂ ਨਹੀਂ ਆਪਾਂ ਪਰਚੇ ਦਰਜ ਕਰਾਉਂਦੇ ਭਾਈ? ਨਹੀਂ ਤੇ ਅਸੀਂ ਮਜਬੂਰ ਹੋਵਾਂਗੇ ਰੋਡ ਬੰਦ ਕਰਨੇ ਨੂੰ। ਫਿਰ ਕੱਲ੍ਹ ਨੂੰ ਸਾਨੂੰ ਕੋਈ ਆ ਕੇ ਨਾ ਕਹਵੇ ਵੀ ਸਾਨੂੰ ਤੁਸੀਂ ਪਹਿਲਾਂ ਦੱਸਿਆ ਨਹੀਂ ਹੈਗਾ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ, ਕਿਉਂਕਿ ਘਟਨਾਵਾਂ ਵਧਿਆ ਕਰਦੀਆਂ, ਘਟਣ ਨਹੀਂ। ਉਹ ਤੇ ਕਹਿੰਦੇ ਪੰਜਾਬੀ ਆਉਣ ਹੀ ਨਹੀਂ ਦੇਣਾ ਹਿਮਾਚਲ ਦੇ ਵਿੱਚ, ਜਿੰਨਾ ਚਿਰ ਇਹ ਉਹ ਕੁੜੀ ਮਾਫੀ ਨਹੀਂ ਮੰਗ ਰਹੀ। ਹੈਂ, ਅਸੀਂ ਦੋ ਤਿੰਨ ਨਿਊਜ਼ ਮੈਂ ਸੁਣੀਆਂ, ਉਹ ਖੁਦ ਮੈਂ ਆਪਣੇ ਪੇਜ ਤੇ ਵੀ ਪਾਊਂਗਾ ਉਹਦੀਆਂ ਕਟਿੰਗਾਂ ਕੱਟ ਕੱਟ ਕੇ। ਤੇ ਅਸੀਂ ਲੋਕ ਕਿਹਾ ਯਾਰ, ਛਿੱਤਰ ਖਾਣ ਵਾਸਤੇ ਕੌਮ ਥੋੜ੍ਹੀ ਬਣੀ, ਅਸੀਂ ਤੇ ਛਿੱਤਰ ਫੇਰਨ ਵਾਲੀ ਕੌਮ ਹੈ। ਕਿਉਂ ਨਹੀਂ ਆਪਾਂ ਉੱਠ ਕੇ ਯਾਰ ਇਹਨਾਂ ਦਾ ਮੁਕਾਬਲਾ ਕਰਦੇ? ਪਹਿਲੀ ਗੱਲ ਤੇ ਮੈਂ ਭਰਾਵਾਂ ਨੂੰ ਕਹਿੰਦਾ, ਅੰਮ੍ਰਿਤ ਛਕੋ, ਸਿੰਘ ਸਜੋ, ਕਿਰਪਾਨਾਂ ਰੱਖੋ ਕੋਲ। ਕਿਉਂ ਇਹ ਲੋਕ ਪਹਾੜੀਏ ਜਿਹੜੇ ਕਿਰਪਾਨ ਤੋਂ ਬੜੇ ਡਰਦੇ ਆ। ਕਿਰਪਾਨਾਂ ਆਪਣੇ ਕੋਲ ਰੱਖੋ 5-5, 7-7 ਫੁੱਟ ਦੀਆਂ, ਤੁਸੀਂ ਕਿਉਂ ਨਹੀਂ ਰੱਖਦੇ ਯਾਰ? ਅੰਮ੍ਰਿਤ ਛਕੋ ਗੁਰੂ ਦਾ ਬਾਟੇ ਵਾਲਾ, ਤੇ ਜਾਣਾ ਘੁੰਮਣ ਤੇ ਮੂਹਰੇ ਕਿਰਪਾਨ ਰੱਖ ਕੇ ਜਾਓ, ਤੁਹਾਡੇ ਲਾਗੇ ਨਹੀਂ ਕੋਈ ਲੱਗੂਗਾ। ਤੇ ਜਦੋਂ ਆਪਾਂ ਨਿਹੱਥੇ ਜਾਂਦੇ ਆ ਯਾਰ, ਉਦੋਂ ਇਹ ਸਾਡੇ ਤੇ ਵਾਰ ਕਰ ਦਿੰਦੇ ਆ 25-25, 30-30, 50-50 ਬੰਦੇ ਲੈ ਕੇ। ਇੰਨੀ ਇਹਨਾਂ 'ਚ ਜੁਰਤ ਨਹੀਂ ਵੀ ਇਹ ਇਕੱਲੇ ਇਕੱਲੇ ਬੰਦੇ ਸਾਡੇ ਨਾਲ ਦੇਖਣ। ਇਹ ਸਿਰਫ ਇੱਕ ਬਾਂਦਰਾਂ ਵਾਂਗੂ ਟੋਲੀ ਬਣਾ ਕੇ ਹੀ ਸਾਡੇ ਤੇ ਵਾਰ ਕਰ ਸਕਦੇ ਆ, ਕਿਉਂਕਿ ਸਾਡੇ ਨਾਲ ਕਿਹੜਾ ਕੋਈ ਦੁਸ਼ਮਣਚਾਰੀ ਹੈ ਯਾਰ। ਸਾਡੀਆਂ ਤਾਂ ਰਿਸ਼ਤੇਦਾਰੀਆਂ ਜੋ ਸਾਡੇ ਯਾਰ ਦੋਸਤ ਆ ਸਾਰੇ ਹਿਮਾਚਲ ਦੇ ਵਿੱਚ ਹੈ। ਆ ਜਿੰਨੇ ਵੀ ਸਾਡੇ ਨਾਲ ਨਾਲ ਦੇ ਪਿੰਡ ਆ, ਨਾਲਾਗੜ੍ਹ ਤੋਂ ਲੈ ਕੇ ਤੇ ਜਿੰਨੇ ਵੀ ਸਾਡੇ ਨਾਲ ਨਾਲ ਦੇ ਪਿੰਡ, ਨੈਣਾ ਦੇਵੀ ਤੱਕ ਬਹੁਤ ਪਿੰਡ ਆ ਜਿੱਥੇ ਸਾਡੀ ਸਾਰੇ ਯਾਰੀ ਦੋਸਤੀ, ਵਿਆਹਾਂ ਸ਼ਾਦੀਆਂ ਜਾਣੇ ਜਾਂਦੇ ਆ। ਪਰ ਇਹ ਲੋਕ ਐਦਾਂ ਦੇ ਨਹੀਂ, ਇਹ ਸਾਰੇ ਸਾਡੇ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕ ਆ। ਜਿੰਨੇ ਵੀ ਆ ਪੰਜਾਬ ਦੇ ਨਾਲ ਨਾਲ ਦੇ ਪਿੰਡ ਲੱਗਦੇ, ਸ਼ਹਿਰ ਲੱਗਦੇ ਆ, ਨਾਲਾਗੜ੍ਹ, ਬੱਦੀ ਹੋਇਆ ਤੇ ਚਾਹੇ ਆ ਨੈਣਾ ਦੇਵੀ ਏਰੀਆ ਦੇ ਵਿੱਚ ਹੋਵੇ। ਪਰ ਜਿਹੜਾ ਉੱਪਰ ਆ ਹਿਮਾਚਲ, ਕੁੱਲੂ ਮਨਾਲੀ ਵਾਲੀ ਸਾਈਡ ਹੈ ਨਾ, ਇਹਨਾਂ ਦਾ ਜ਼ਿਆਦਾ ਥੋੜ੍ਹਾ ਦਿਮਾਗ ਖਰਾਬ ਹੋਇਆ ਵਾ, ਉਹ ਆਪਣੇ ਆਪ ਕੱਟੜਤਾ ਜ਼ਿਆਦਾ ਰੱਖਦੇ ਆ। ਅਸੀਂ ਹਿਮਾਚਲ ਵਾਲੇ ਭਰਾ ਨੂੰ ਬੇਨਤੀ ਕਰਦੇ, ਕਿਉਂ ਨਹੀਂ ਯਾਰ ਤੁਸੀਂ ਪੰਜਾਬ ਦਾ ਸਾਥ ਦੇ ਕੇ ਤੇ ਉਹਨਾਂ ਲੋਕਾਂ ਦੇ ਜਿਹੜੇ ਮਾੜੇ ਅਨਸਰ ਹੈ, ਇਹਨਾਂ ਨੂੰ ਕਿਉਂ ਨਹੀਂ ਤੁਸੀਂ ਆਪ ਛਿੱਤਰ ਫੇਰਦੇ ਭਾਈ?
ਪਰ ਜਿੱਦਾਂ ਕਿਤੇ ਪੰਜਾਬ ਨੇ ਗੱਡੀਆਂ ਘੇਰਨੀਆਂ ਸ਼ੁਰੂ ਕਰ ਦਿੱਤੀਆਂ, ਤੰਗ ਹੋਵੋਗੇ। ਅਸੀਂ ਬੇਨਤੀ ਕਰਦੇ ਹਾਂ ਅਜੇ ਵੀ ਹੱਥ ਜੋੜ ਕੇ ਵੀ ਭਾਈ ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ। ਇਹ ਕੋਈ ਵੱਡੀ ਗੱਲ ਨਹੀਂ। ਕੰਗਣਾ ਰਣਾਵਤ ਤੇ ਰੋਜ਼ ਦੂਏ ਦਿਨ ਪੰਜਾਬ ਥਾਣੀ ਘੁੰਮ ਕੇ ਜਾਂਦੀ ਹੈ ਨਾ, ਫਿਰ ਇਹਦਾ ਆਉਣਾ ਜਾਣਾ ਬੰਦ ਹੋ ਜਾਊਗਾ। ਕਿਤੇ ਭੁਲੇਖੇ 'ਚ ਨਾ ਰਵੇ। ਇਹਦਾ ਤਾਂ ਆਉਣਾ ਆਉਣਾ, ਇਹਨੇ ਨਾਲ ਹੋਰਾਂ ਦੇ ਵੀ ਕਰਾ ਦੇਣਾ। ਜਿਹੜੇ ਭਲੇ ਮਾਨਸ ਲੋਕ ਆ ਵਿਚਾਰੇ, ਮਾਤੜ ਲੋਕ ਆ, ਇਹਨੇ ਉਹਨਾਂ ਦਾ ਵੀ ਆਉਣਾ ਜਾਣਾ ਬੰਦ ਕਰਾ ਦੇਣਾ, ਜਿੱਦਾਂ ਇਹ ਤੁਲੀ ਹੋਈ ਹੈ। ਇਹ ਗੁੰਡਾ, ਇਹ ਸਾਨੂੰ ਅੱਤਵਾਦੀ ਦੱਸਦੀ ਹੈ, ਅੱਤਵਾਦ ਇਹ ਫੈਲਾ ਰਹੀ ਹੈ। ਕਿਉਂ ਨਹੀਂ ਨੱਥ ਪਾ ਰਹੀ ਸਰਕਾਰ ਇਹਦੇ ਪਰ? ਦੇ ਕੇ ਪਰਚਾ ਇਹਨੂੰ ਅੰਦਰ ਸੁੱਟਣ ਹਾਂ। ਜਿਹੜਾ ਕੋਈ ਸਾਡਾ ਭਲੇ ਦੀ ਗੱਲ ਕਰਦਾ, ਉਹਨੂੰ ਤਾਂ ਡਿਬਰੂਗੜ੍ਹ ਪਹੁੰਚਾ ਦਿੰਦੇ ਤੁਸੀਂ। ਤੇ ਜਿਹੜਾ ਇੱਦਾਂ ਦੀਆਂ ਹਰਕਤਾਂ ਕਰਦਾ, ਨਫ਼ਰਤ ਦੀ ਰਾਜਨੀਤੀ ਕਰਦਾ, ਇੱਕ ਸਿਕਿਉਰਿਟੀ ਲੈਣ ਦੀ ਖਾਤਰ ਇਹੋ ਜਿਹੇ ਕੰਮ ਕਰਿਆ ਕਰਦਾ, ਇਹੋ ਜਿਹੇ ਨੂੰ ਸੁੱਟੋ। ਕੰਗਣਾ ਰਣੌਤ ਨੇ NSA ਲਾ ਕੇ ਸੁੱਟੋ ਇਹਨੂੰ ਜੇਲ੍ਹ 'ਚ। ਇਹਨੂੰ ਭਾਵੇਂ ਡਿਬਰੂਗੜ੍ਹ ਦੇ ਅੱਗੇ ਪਹੁੰਚਾ ਦਿਓ, ਸਾਨੂੰ ਕੋਈ ਇਤਰਾਜ਼ਬਾਜ਼ੀ ਨਹੀਂ, ਪਰ ਕਾਨੂੰਨ ਤੇ ਇੱਕ ਹੈ ਨਾ ਸਾਰਿਆਂ ਵਾਸਤੇ, ਅਲੱਗ-ਅਲੱਗ ਕਾਨੂੰਨ ਨਾ ਬਣਾਓ। ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਬਾਜ਼ ਆ ਜਾਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਨਾਲੀ ਹਾਈਵੇ ਬੰਦ ਹੋਊਗਾ ਕੀਰਤਪੁਰ ਸਾਹਿਬ ਤੋਂ, ਤੇ ਅਸੀਂ ਫਿਰ ਵੱਡੀ ਕਾਲ ਦਿਆਂਗੇ। ਸਾਰੇ ਮੇਰੇ ਵੀਰ ਸਾਡਾ ਸਾਥ ਦਿਓ, ਸਾਰੀਆਂ ਯੂਨੀਅਨਾਂ ਸਾਥ ਦਿਓ। ਅਸੀਂ ਕਿਰਤੀ ਕਿਸਾਨ ਮੋਰਚੇ ਨੂੰ ਬੇਨਤੀ ਕਰਦੇ ਹਾਂ, ਅਸੀਂ ਵੱਡੇ ਪੱਧਰ ਤੇ ਜਿਹੜਾ ਇਹਦਾ ਸੰਘਰਸ਼ ਹੈ ਵਿੱਢਾਂਗੇ, ਤਾਂ ਕਿ ਇੱਥੇ ਫਿਰ CM ਤੱਕ ਅਸੀਂ ਬੁਲਾਵਾਂਗੇ, ਫਿਰ ਪਤਾ ਲੱਗੂਗਾ ਇਹਨਾਂ ਨੂੰ। ਹੁਣ ਜਿਹੜੇ ਅਸੀਂ ਉੱਠਣ ਵਾਲੇ ਨਹੀਂ, ਕਿਉਂਕਿ ਘਟਨਾਵਾਂ ਇੱਕ ਨਹੀਂ ਬਹੁਤ ਹੋ ਚੁੱਕੀਆਂ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹਨਾਂ ਦੇ CM ਤੱਕ ਇਹ ਵੀਡੀਓ ਪਹੁੰਚਦੀ ਹੋ ਜਾਵੇ। ਬਾਈ CM ਸਾਹਿਬ, ਹਿਮਾਚਲ ਦੇ CM ਨੂੰ ਬੇਨਤੀ ਕਰਦੇ ਹਾਂ, ਸੁੱਖੂ ਨੂੰ, ਵੀ ਭਾਈ ਇਹਨਾਂ ਤੇ ਕਾਰਵਾਈ ਕਰ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਜਿਹੜੇ ਆ ਫਿਰ ਮਾੜੇ ਮਿਲਣੇ ਜੇ, ਫਿਰ ਕੱਲ੍ਹ ਨੂੰ ਸਾਨੂੰ ਨਾ ਕਿਹੋ ਵੀ ਇਹਨਾਂ ਗੁੰਡਾਗਰਦੀ ਕਰ ਰਹੇ। ਗੁੰਡਾਗਰਦੀ ਤੁਹਾਡੇ ਬੰਦੇ ਕਰ ਰਹੇ ਨੇ, ਪਰ ਅਸੀਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਸਾਡੀ ਕੌਮ ਜ਼ਰੂਰ ਦਊਗੀ। ਅਸੀਂ ਇੰਨੇ ਦਬੇ ਨਹੀਂ, ਪੰਜਾਬ ਇੰਨਾ ਮਰਿਆ ਨਹੀਂ। ਪੰਜਾਬ ਆਲ ਇੰਡੀਆ ਤੇ ਬਾਹਰ ਦੀਆਂ ਸਟੇਟਾਂ ਦਾ ਢਿੱਡ ਭਰਨ ਵਾਲੀ ਸਾਡੀ ਸਟੇਟ ਹੈ ਪੰਜਾਬ। ਤੇ ਦੇਖੋ, ਅਸੀਂ ਬੇਨਤੀ ਕਰਦੇ ਹਾਂ ਵੀ ਜਾਂ ਤੇ ਬੰਦੇ ਦੇ ਪੁੱਤ ਬਣ ਜਾਓ, ਆਹ ਜਿਹੜੇ ਉੱਪਰ ਹੈ ਮਨਾਲੀ ਦੇ ਉੱਪਰ ਉੱਪਰ ਨੂੰ ਰਹਿੰਦੇ ਜਿੰਨੇ ਵੀ ਹੈ, ਤੇ ਨਹੀਂ ਤੇ ਸਾਨੂੰ ਬਣਾਉਣੇ ਆਉਂਦੇ ਭਾਈ। ਸੋ ਵੀਡੀਓ ਦੱਬ ਕੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।